ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਜੀ ਕੇ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਇਆ ਸੀ। ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਬੇਨਤੀ ਹੈ, ਅੱਜ ਦੀ ਕੱਖਿਆ ਨੂੰ ਧਿਆਨ ਨਾਲ ਵੇਖੇ ਤੇ ਸੁਣੇ। ਵੇਖੋ ਜੀ, ਸਾਡੇ ਅੱਜ ਦੇ Punjabi ਜੀ ਕੇ ਦੇ ਕਿਹੜੇ ਪ੍ਰਸ਼ਨ ਹਨ ਜਿਹੜੇ ਤੁਹਾਡੇ ਐਗਜ਼ਾਮ ਲਈ ਇੰਪੋਰਟੈਂਟ ਬਣ ਸਕਦੇ ਹਨ, ਜਿਹੜੇ Punjabi ਜੀ ਕੇ ਦੇ ਲਈ। ਵੇਖੋ ਜੀ, ਪਹਿਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਿਖੀ ਚਿੱਠੀ ਜ਼ਫਰਨਾਮਾ ਕਿਸ ਸ਼ਾਸਕ ਨੂੰ ਲਿਖੀ ਗਈ ਸੀ? ਇਹਦਾ ਉੱਤਰ ਹੈਗਾ ਜੀ ਔਰੰਗਜ਼ੇਬ ਨੂੰ। ਇਹਦੇ ਪਹਿਲੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਫਾਰਸੀ ਭਾਸ਼ਾ ਵਿੱਚ ਲਿਖੀ ਗਈ ਚਿੱਠੀ ਜ਼ਫਰਨਾਮਾ ਕਿਹੜੇ ਸ਼ਾਸਕ ਨੂੰ ਲਿਖੀ ਗਈ ਸੀ? ਇਹਦਾ ਉੱਤਰ ਹੈਗਾ ਜੀ ਔਰੰਗਜ਼ੇਬ ਨੂੰ। ਦੂਜਾ ਪ੍ਰਸ਼ਨ ਕਿਹੜਾ ਸੀ? ਬਾਬਾ ਬੰਦਾ ਸਿੰਘ ਬਹਾਦਰ ਦਾ ਮੁੱਢਲਾ ਨਾਮ ਕੀ ਸੀ? ਮਾਧਵ ਦਾਸ। ਤੇ ਦੂਜੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਬਾਬਾ ਬੰਦਾ ਸਿੰਘ ਬਹਾਦਰ ਦਾ ਮੁੱਢਲਾ ਨਾਮ ਕੀ ਸੀ? ਮਾਧਵ ਦਾਸ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਅੰਮ੍ਰਿਤਸਰ ਦੀ ਸੰਧੀ ਕਦੋਂ ਕੀਤੀ ਸੀ? 1835 ਈਸਵੀ ਵਿੱਚ। ਤੇ ਤੀਜੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਕਿਨੇ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਨਾਲ ਅੰਮ੍ਰਿਤਸਰ ਦੀ ਸੰਧੀ ਕਦੋਂ ਕੀਤੀ ਸੀ? ਤੋ ਇਹਦਾ ਉੱਤਰ ਹੈਗਾ ਜੀ 1835 ਵਿੱਚ। ਤੇ ਚੌਥਾ ਪ੍ਰਸ਼ਨ ਕਿਹੜਾ ਸੀ? ਜ਼ਕਰੀਆ ਖਾਂ ਕੌਣ ਸੀ? ਮੁਗਲ ਰਾਜ ਦਾ ਪ੍ਰਸਿੱਧ ਸੂਬੇਦਾਰ। ਤੇ ਇਹ ਪੁੱਛਿਆ ਗਿਆ ਸੀ, ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ ਕਿ ਜ਼ਕਰੀਆ ਖਾਂ ਕੌਣ ਸੀ? ਆ ਮੁਗਲ ਰਾਜ ਦਾ ਪ੍ਰਸਿੱਧ ਸੂਬੇਦਾਰ ਸੀ। ਕੌਣ? ਜ਼ਕਰੀਆ ਖਾਂ ਸੀ। ਅੱਗੇ ਵੇਖੋ ਜੀ, ਅੱਗੇ ਕਿਹੜਾ ਪ੍ਰਸ਼ਨ ਸੀ? ਲੋਧੀ ਸਲਤਨਤ ਦੀ ਨੀਂਹ ਕਿਸਨੇ ਰੱਖੀ ਸੀ? ਬਹਿਲੋਲ ਲੋਧੀ ਨੇ। ਕੀ ਬਈ ਲੋਧੀ ਸਲਤਨਤ ਦੀ ਨੀਂਹ ਕਿਹਨੂੰ ਰੱਖੀ ਸੀ? ਲੋਧੀ ਸਲਤਨਤ ਦੀ ਨੀਂਹ ਬਹਿਲੋਲ ਲੋਧੀ ਨੂੰ ਰੱਖੀ ਸੀ। ਅੱਗੇ ਪ੍ਰਸ਼ਨ ਨੰਬਰ 6 ਕਿਹੜਾ ਸੀ? ਸੂਫੀ ਕਿਸ ਧਰਮ ਨਾਲ ਸੰਬੰਧਿਤ ਹਨ? ਸੂਫੀ ਇਸਲਾਮ ਧਰਮ ਨਾਲ ਸੰਬੰਧਿਤ ਹਨ। ਛਠੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਛੇਵੇਂ ਪ੍ਰਸ਼ਨ ਵਿੱਚ, ਸੂਫੀ ਕਿਹੜੇ ਧਰਮ ਨਾਲ ਸੰਬੰਧਿਤ ਹਨ? ਸੂਫੀ ਇਸਲਾਮ ਧਰਮ ਦੇ ਨਾਲ ਸੰਬੰਧਿਤ ਹਨ। ਅੱਗੇ ਕਿਕ ਵੇਖੋ ਜੀ, ਰਾਮਾਨੰਦ ਕਿਸ ਲਹਿਰ ਨਾਲ ਸੰਬੰਧਿਤ ਸਨ ਜਾਂ ਰਾਮਾਨੰਦ ਕਿਹੜੀ ਲਹਿਰ ਨਾਲ ਸੰਬੰਧਿਤ ਸਨ? ਵੈਸ਼ਨਵ ਭਗਤੀ। ਜਿਹੜੇ ਰਾਮਾਨੰਦ ਜੀ ਸੀ, ਉਹ ਵੈਸ਼ਨਵ ਭਗਤੀ ਦੇ ਨਾਲ ਸੰਬੰਧਿਤ ਸਨ। ਅੱਗੇ ਵਾਲਾ ਪ੍ਰਸ਼ਨ ਵੇਖੋ ਜੀ, ਪ੍ਰਸ਼ਨ ਨੰਬਰ 8 ਕਿਹੜਾ ਸੀ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਗ੍ਰੰਥੀ ਕੌਣ ਸੀ? ਭਾਈ ਬੁੱਢਾ ਜੀ। ਭਾਈ ਬੁੱਢਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਗ੍ਰੰਥੀ ਸੀ। ਅੱਗੇ ਵੇਖੋ ਜੀ, ਬਾਦਸ਼ਾਹ ਅਕਬਰ ਦੀ ਮੌਤ ਕਦੋਂ ਹੋਈ ਸੀ? 1604 ਵਿੱਚ ਜੀ। ਬਾਦਸ਼ਾਹ ਵੇਖੋ ਜੀ, ਅੱਠਵਾਂ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਗ੍ਰੰਥੀ ਕੌਣ ਸੀ? ਭਾਈ ਬੁੱਢਾ ਜੀ। ਤੇ ਬਾਦਸ਼ਾਹ ਅਕਬਰ ਦੀ ਮੌਤ ਕਦੋਂ ਹੋਈ ਸੀ? 1604 ਈਸਵੀ ਵਿੱਚ। ਪ੍ਰਸ਼ਨ ਨੰਬਰ 10 ਕਿਹੜਾ ਸੀ? ਵੇਖੋ ਜੀ, ਜਹਾਂਗੀਰ ਦਾ ਅਸਲੀ ਨਾਮ ਕੀ ਸੀ? ਸਲੀਮ। ਪ੍ਰਸ਼ਨ ਨੰਬਰ 11 ਕਿਹੜਾ ਕੀ ਸੀ? ਸ਼ਾਹਜਹਾਂ ਦਾ ਅਸਲੀ ਨਾਮ ਕੀ ਸੀ? ਖੁਰਮ। ਤੇ 10 ਤੇ 11 ਵਿੱਚ ਕੀ ਪੁੱਛਿਆ ਗਿਆ ਸੀ? ਜਹਾਂਗੀਰ ਦਾ ਕੀ? ਜਹਾਂਗੀਰ ਦਾ ਅਸਲੀ ਨਾਮ ਕੀ ਸੀ? ਸਲੀਮ। ਤੇ ਸ਼ਾਹਜਹਾਂ ਦਾ ਅਸਲੀ ਨਾਮ ਕੀ ਸੀ? ਖੁਰਮ। ਪ੍ਰਸ਼ਨ ਨੰਬਰ 12 ਵੇਖੋ ਜੀ, ਸਰਦਾਰ ਹਰੀ ਸਿੰਘ ਨਲਵਾ ਕੌਣ ਸੀ? ਸਰਦਾਰ ਹਰੀ ਸਿੰਘ ਨਲਵਾ ਇੱਕ ਜਰਨੈਲ ਸੀ। ਕੀ? ਸਰਦਾਰ ਹਰੀ ਸਿੰਘ ਨਲਵਾ ਕੌਣ ਸੀ? ਪ੍ਰਸ਼ਨ ਨੰਬਰ 12 ਪੁੱਛਿਆ ਗਿਆ ਸੀ। ਸਰਦਾਰ ਹਰੀ ਸਿੰਘ ਨਲਵਾ ਇੱਕ ਜਰਨੈਲ ਸੀ। ਪ੍ਰਸ਼ਨ ਨੰਬਰ 13 ਵੇਖੋ ਜੀ, ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ? 1699 ਵਿੱਚ। ਬਈ ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ? ਖਾਲਸਾ ਪੰਥ ਦੀ ਸਾਜਨਾ 1699 ਵਿੱਚ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕੀਤੀ ਸੀ। ਅੱਗੇ ਵਾਲਾ ਪ੍ਰਸ਼ਨ ਵੇਖੋ ਜੀ, ਪ੍ਰਸ਼ਨ ਨੰਬਰ 14 ਕਿਹੜਾ ਸੀ? ਮੌਜੂਦਾ ਲੰਗਰ ਪ੍ਰਥਾ ਕਿਸ ਨੇ ਚਲਾਈ ਸੀ ਜਾਂ ਕਿਹੜੇ ਗੁਰੂ ਨੇ ਮੌਜੂਦਾ ਲੰਗਰ ਪ੍ਰਥਾ ਚਲਾਈ ਸੀ? ਸਿੱਖ ਧਰਮ ਦੇ ਪਹਿਲੇ ਬਾਨੀ ਸ੍ਰੀ ਬਾਬਾ ਗੁਰੂ ਨਾਨਕ ਦੇਵ ਜੀ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਲੰਗਰ ਪ੍ਰਥਾ ਚਲਾਈ ਸੀ। ਤੇ ਪ੍ਰਸ਼ਨ ਨੰਬਰ 15 ਕਿਹੜਾ ਸੀ? ਸਿੱਖ ਧਰਮ ਵਿੱਚ ਮੰਜੀਆਂ ਤੋਂ ਕੀ ਭਾਵ ਸੀ? ਧਾਰਮਿਕ ਉਪਦੇਸ਼ ਦੇਣ ਲਈ। ਆ ਪੁੱਛਿਆ ਗਿਆ ਸੀ ਵੀ ਸਿੱਖ ਧਰਮ ਵਿੱਚ ਮੰਜੀਆਂ ਤੋਂ ਕੀ ਭਾਵ ਸੀ? ਧਾਰਮਿਕ ਉਪਦੇਸ਼ ਦੇਣ ਲਈ। ਕੀ ਬਈ, ਸਿੱਖ ਧਰਮ ਵਿੱਚ ਮੰਜੀਆਂ ਤੋਂ ਕੀ ਭਾਵ ਸੀ? ਧਾਰਮਿਕ ਉਪਦੇਸ਼ ਦੇਣ ਲਈ। ਵਿਦਿਆਰਥੀਓ, ਸਾਡੀ ਅੱਜ ਦੀ ਇਹ ਪੰਜਾਬੀ ਜੀਕੇ ਜਨਰਲ ਨਾਲਿਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਮੈਨੂੰ ਲੱਗਦਾ ਹੈ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਊਗੀ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤਾ ਸੀ ਕਿ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਹ ਤੁਹਾਡਾ ਆਪਣਾ ਚੈਨਲ ਸੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।